ਡੇਂਗੂ ਦੇ ਆਪਣੇ ਹੁਣ ਤੱਕ ਪੈਂਹਠ ਕੇਸਿਸ ਆਏ ਹੈ ਫਾਜ਼ਿਲਕਾ ਅਰਬਨ 'ਚ, ਜਿਹਦੇ ਚੋਂ ਸਤਾਰਾਂ ਕੇਸ ਐਕਟਿਵ ਹੈਗੇ ਹੈ ਤੇ ਦੋ ਕੇਸ ਸਾਡੇ ਜਿਹੜੇ ਆ ਉਹ ਮੈਡੀਕਲ ਕਾਲਜ ਐਡਮਿਟ ਨੇ। ਬਟ ਟੱਚਵੁੱਡ ਹਾਲੇ ਤੱਕ ਸਾਰੇ ਸਟੇਬਲ ਹੈ ਤੇ ਇਦਾਂ ਦੀ ਕੋਈ ਇਨਸੀਡੈਂਸ ਨਹੀਂ ਹੈ। ਬਟ ਜਿਵੇਂ ਕਿ ਆਪਾਂ ਦੇਖ ਰਹੇ ਹਾਂ, ਡੇਂਗੂ ਦਾ ਸੀਜ਼ਨ ਚੱਲ ਰਿਹਾ ਹੈ, ਕੇਸਿਸ ਵੱਧ ਰਹੇ ਹੈ ਲਗਾਤਾਰ। ਇਸੇ ਨੂੰ ਵੇਖਦੇ ਹੋਏ ਸਾਡੀ ਜਿਹੜੀ ਟੀਮਸ ਕੰਮ ਕਰ ਰਹੀਆਂ, ਨਾਲ ਅਸੀਂ ਮੈਡੀਕਲ ਸਟੂਡੈਂਟ ਲਾਏ ਹੋਏ ਹੈ ਜੋ ਡੋਰ ਟੂ ਡੋਰ ਜਾ ਕੇ ਸਾਰਾ ਫਾਜ਼ਿਲਕਾ ਅਰਬਨ ਕਵਰ ਕਰ ਰਹੇ ਹੈ, ਤਾਂ ਕਿ ਕਿਤੇ ਵੀ ਜੋ ਲਾਰਵਾ ਮਿਲਦਾ ਹੈ ਉਹਨੂੰ ਡਿਸਟਰੋਏ ਕੀਤਾ ਜਾਵੇ। ਅੱਜ ਸਾਡੇ ਨਾਲ ਸੁਖਜਿੰਦਰ ਜੀ ਨੇ ਜਿਹੜੇ ਡੇਂਗੂ ਇੰਚਾਰਜ ਹੈਗੇ ਆ ਇੱਥੋਂ ਦੇ ਫਾਜ਼ਿਲਕਾ ਦੇ, ਤੇ ਸਾਰੇ ਆਪਦਾ ਟੀਮਸ ਲੱਗੀਆਂ ਹੋਈਆਂ। ਤੇ ਸਾਡੀ ਆਮ ਜਨਤਾ ਨੂੰ ਇਹੀ ਅਪੀਲ ਹੈ ਵੀ ਕਿਸੇ ਤਰ੍ਹਾਂ ਦਾ ਇੱਥੇ ਜਿਵੇਂ ਲਾਰਵਾ ਮਿਲਦਾ ਹੈ, ਉਹਨੂੰ ਡਿਸਟਰੋਏ ਕੀਤਾ ਜਾਵੇ। ਆਲਰੇਡੀ ਕੈਂਪੇਨ ਜਿਹੜਾ ਦੋ ਮਹੀਨੇ ਤੋਂ ਚੱਲ ਰਿਹਾ ਹੈ ਤੇ ਸਾਡੀ ਜਿਹੜੀ ਟੀਮਸ ਡੋਰ ਟੂ ਡੋਰ ਜਾ ਰਹੀਆਂ, ਉਹਨਾਂ ਨੂੰ ਪੂਰਾ ਕੋਆਪਰੇਟ ਕਰਨ ਤਾਂ ਕਿ ਜਿਹੜਾ ਆਪਾਂ ਇਸ ਤੇ ਕੰਟਰੋਲ ਕਰ ਸਕੀਏ।
Thank you.
Thank you.